ਗੁਜ਼ਾਰਾ ਕਿਵੇਂ ਚੱਲਦਾ ਹੈ? ਛੋਟੀਆਂ ਛੋਟੀਆਂ ਬੱਚੀਆਂ ਨੇ।
ਪਿਲਸਣ ਦੇ ਸਹਾਰੇ ਹੀ ਚੱਲਦਾ ਜੀ ਸਾਡਾ, ਪਿਲਸਣ ਦੇ ਸਹਾਰੇ।
ਹਾਂਜੀ, ਅੱਛਾ, ਉਹਦੇ ਨਾਲ ਚੱਲ ਜਾਂਦਾ ਹੈ?
ਪਿਲਸਣ ਆਉਂਦੀ ਜੀ ਸਾਡੀ। ਹਾਂਜੀ, ਫਿਰ ਕਰਨਾ ਪੈਂਦਾ ਜੀ।
ਕਿੰਨੀ ਕੁ ਆ ਜਾਂਦੀ ਹੈ ਪੈਨਸ਼ਨ ਜੇ ਮਤਲਬ ਜਿਹਦੇ ਨਾਲ?
ਵੀ ਆਉਂਦਾ ਜੀ।
ਚਾਰ ਕੁ ਹਜ਼ਾਰ ਨਾਲ ਪੂਰਾ ਮਹੀਨਾ ਕੱਢ ਲੈਣਾ ਤੁਸੀਂ?
ਤੁਹਾਨੂੰ ਪਤਾ ਜੀ, ਅੱਧ ਵਿਚਾਲਾ ਜੀ ਹੋ ਜਾਂਦਾ ਜੀ।
ਅੱਛਾ ਅੱਛਾ, ਛੋਟੇ ਛੋਟੇ ਬੱਚੇ ਨੇ, ਸੁਪਨੇ ਬੜੇ ਹੁੰਦੇ ਆ, ਇਹਨਾਂ ਦੇ ਵੀ ਸੁਪਨੇ ਨੇ ਉਹ ਸਕੂਲਾਂ 'ਚ ਪੜ੍ਹਨ ਦੇ ਜਾਂ ਮਤਲਬ ਅਲੱਗ-ਅਲੱਗ ਚੀਜ਼ਾਂ ਮੰਗਣ ਦੇ, ਤਾਂ ਫਿਰ ਕਿਵੇਂ ਲੱਗਦਾ ਵੀ ਅੱਜ ਹਾਲਾਤ ਕਿਹੜੇ ਬਣ ਗਏ?
ਐਂ ਹੁੰਦਾ ਜੀ ਕਿਤੇ ਵਿਚਾਰੀਆਂ ਉਹ ਕਰਨ ਲੱਗ ਜੇ, ਫਿਰ ਆਪਦਾ ਵੀ ਚੱਲ ਮੈਂ ਮੁੜਿਆ ਆਉਂਦੇ ਹਾਂ, ਕਹਿੰਦੇ ਨੇ ਚੀਜ਼ ਲੈਣੀ, ਅਸੀਂ ਕਹਿੰਦੇ ਨੇ ਮੰਮੀ, ਮੈਂ ਕਹਿੰਦੀ ਪੁੱਤ ਜਦੋਂ ਕੰਮ ਤੇ ਜਾਣ ਲੱਗੀ, ਮੇਰਾ ਆਪਰੇਸ਼ਨ ਹੋਇਆ ਸੀ ਜੀ ਪਿੱਤੇ ਦਾ, ਮੈਂ ਆਖਿਆ ਪੁੱਤ ਕੋਈ ਨਾ, ਜਦੋਂ ਮੈਂ ਕੰਮ ਤੇ ਜਾਣ ਲੱਗ ਗਈ ਵੀ ਉਦੋਂ ਆਪਾਂ ਲਿਆਇਆ ਕਰਾਂਗੇ।
ਹੂੰ।
ਇਹ ਛੋਟੀ ਕੁੜੀ ਕਹਿਣ ਲੱਗ ਗਈ, ਮੰਮੀ ਕਹਿੰਦੀ ਵੀ ਤੂੰ ਕੰਮ ਤੇ ਵਗ ਜਾ। ਮੈਂ ਪੁੱਤ ਹਜੇ ਮੈਂ ਜਾਣਾ ਨੀਗਾ, ਤੇ ਬਸ ਫਿਰ ਮੈਨੂੰ ਆਖਿਆ।
ਤੁਹਾਡੇ ਤੁਹਾਡੇ ਹਸਬੈਂਡ
ਡੈਥ ਹੋ ਗਈ ਜੀ ਉਹਨਾਂ ਦੀ।
ਕੀ ਕਾਰਨ ਬਣਿਆ, ਕਿਵੇਂ ਡੈਥ ਹੋਈ ਉਹਨਾਂ ਦੀ?
ਉਹ ਤਾਂ ਜੀ ਕੀ ਦੱਸੀਏ ਜੀ।
ਤਾਂ ਦੇਖ ਸਕਦੇ ਹੋ ਮਾਹੌਲ ਜਿਹੜਾ ਹੈ, ਉਹ ਅੱਖ ਹਰ ਇੱਕ ਨਮ ਹੋ ਜਾਂਦੀ ਹੈ ਮਾਹੌਲ ਦੇਖ ਕੇ ਵੀ ਪਰਿਵਾਰ ਦੇ ਵਿੱਚ ਚਾਰ ਜੀ ਨੇ ਤੇ ਸਿਰ ਦਾ ਸਾਈਂ ਜਿਸ ਨੇ ਸਾਰੀ ਮਤਲਬ ਉਮਰ ਕਮਾਉਣਾ ਸੀ, ਉਹ ਅੱਜ ਇਸ ਪਰਿਵਾਰ ਦੇ ਨਾਲ ਨਹੀਂ ਤੇ ਆਪ ਹੀ ਜਿਹੜੇ ਭੈਣ ਨੂੰ ਕਮਾਉਣਾ ਪੈ ਰਿਹਾ ਤੇ ਘਰ ਦਾ ਗੁਜ਼ਾਰਾ ਚਲਾਉਣਾ ਪੈ ਰਿਹਾ। ਘਰਾਂ ਦੇ ਵਿੱਚ ਕੰਮ ਕਰਕੇ ਅ, ਗੁਜ਼ਾਰੇ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਿਹੜੇ ਇਹ ਇੰਨੇ ਕੁ ਪੈਸਿਆਂ ਨਾਲ ਕਹਿ ਸਕਦਾ ਵੀ ਗੁਜ਼ਾਰਾ ਕਿਸੇ ਵੀ ਪਰਿਵਾਰ ਦਾ ਨਹੀਂ ਚੱਲਦਾ।